ਠੰਡ ਦੇ ਵਿੱਚ ਜਿੰਨਾ ਮਰਜ਼ੀ ਬਚਾਅ ਕਰ ਲਈਏ, ਪਰ ਸਾਡੇ ਪੈਰਾਂ ਨੂੰ ਠੰਡ ਲੱਗ ਹੀ ਜਾਂਦੀ ਆ। ਸ਼ੂ ਪਾਏ ਹੋਣ ਭਾਵੇਂ ਨਾ ਪਾਏ ਹੋਣ, ਉਂਗਲਾਂ ਲਾਲ ਨੀਲੀਆਂ ਹੋ ਜਾਂਦੀਆਂ ਵਾ ਅਤੇ ਬਹੁਤ ਪੈਰ ਦਰਦ ਕਰਦੇ ਆ। ਉਹਨਾਂ ਦੇ ਲਈ ਘਰੇਲੂ ਨੁਸਖਾ ਵੈਸੇ ਤਾਂ ਤੁਸੀਂ ਸਾਰੇ ਜਾਣਦੇ ਹੋ, ਆਪਾਂ ਦੁਬਾਰਾ ਕਰਕੇ ਦੇਖਦੇ ਹਾਂ। ਆ ਗਰਮ ਪਾਣੀ ਲੈ ਲਿਆ ਮੈਂ, ਇੱਕ ਫਰਾਈ ਪੈਨ ਕਰ ਲਿਆ ਵਾ। ਇਹਨੂੰ ਕੜਾਹੀਏ ਦੇ ਵਿੱਚ ਪਾ ਕੇ, ਬੱਠਲ ਦੇ ਵਿੱਚ ਪਾ ਕੇ ਨਾ, ਜਿੱਥੇ ਤੁਸੀਂ ਪੈਰ ਧੋਣੇ ਆ ਉਹਦੇ ਵਿੱਚ ਪਾ ਲੈਣਾ ਵਾ। ਸਹਿੰਦਾ ਸਹਿੰਦਾ ਜਿੰਨਾ ਕੁ ਤੁਹਾਡੇ ਪੈਰ ਬਰਦਾਸ਼ਤ ਕਰਨ। ਇਹਦੇ ਵਿੱਚ ਨਮਕ, ਨਮਕ ਦੀ ਜਗ੍ਹਾ ਫਟਕੜੀ ਵੀ ਪਾ ਸਕਦੇ ਆ, ਨਮਕ ਔਰ ਸਰ੍ਹੋਂ ਦਾ ਤੇਲ, ਇਹ ਦੋਨੋਂ ਚੀਜ਼ਾਂ ਜਿਹੜੀਆਂ ਵਾ, ਫਟਕੜੀ ਵੀ ਲੈ ਸਕਦੇ ਆ, ਇਹ ਦੋਨੋਂ ਚੀਜ਼ਾਂ ਜਿਹੜੀਆਂ ਇਹ ਦਰਦ ਨੂੰ ਚੁੱਕਦੀਆਂ ਵਾ, ਦਰਦ ਨੂੰ ਚੁੱਕਦੀਆਂ ਅਤੇ ਕੋਮਲ ਪੈਰਾਂ ਨੂੰ ਬਣਾਉਂਦੀਆਂ ਵਾ। ਆਹ ਦੇਖੋ, ਮੈਂ ਦੋਨੋਂ ਚੀਜ਼ਾਂ ਪਾ ਲਈਆਂ ਵਾ ਅਤੇ ਹੁਣ ਇਹਨੂੰ ਸਹਿੰਦਾ ਸਹਿੰਦਾ ਜਿੰਨਾ ਕੁ ਪੈਰ ਝੱਲ ਸਕਦੇ ਆ, ਕਿਉਂਕਿ ਇਹ ਨੁਸਖਾ ਸ਼ੁਰੂ ਤੋਂ ਨਿੱਕੇ ਹੁੰਦੇ ਵੀ ਅਸੀਂ ਇੱਦਾਂ ਹੀ ਕਰਦੇ ਰਹੇ ਹਾਂ, ਕਿਉਂਕਿ ਜਦੋਂ ਖੇਲਦਿਆਂ ਦੇ ਪੈਰ ਨੀਲੇ ਹੋ ਜਾਂਦੇ ਸੀ, ਲਾਲ ਹੋ ਜਾਂਦੇ ਸੀ, ਅਤੇ ਇਹ ਆਪਾਂ ਸਾਰੇ ਕਰਦੇ ਰਹੇ ਹਾਂ। ਪਰ ਹੁਣ ਆਪਾਂ ਇਹਨਾਂ ਗੱਲਾਂ ਨੂੰ ਵਿਸਾਰ ਦਿੱਤਾ ਵਾ। ਪਰ ਜਿਹੜੀ ਕੋਸੇ ਪਾਣੀ ਦੀ ਟਕੋਰ ਵਾ ਨਾ, ਨਮਕ ਪਾ ਕੇ, ਤੇਲ ਪਾ ਕੇ, ਸਹਿੰਦਾ ਸਹਿੰਦਾ ਪਾਣੀ ਹੋਵੇ ਜਿੰਨਾ ਕੁ ਸਾਡੇ ਪੈਰ ਬਰਦਾਸ਼ਤ ਕਰ ਸਕਦੇ, ਜਿਹੜੀ ਕੋਸੇ ਪਾਣੀ ਦੀ ਟਕੋਰ ਵਾ ਉਹ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਆ। ਆਪਾਂ ਇਹਨਾਂ ਚੀਜ਼ਾਂ ਨੂੰ ਭੁੱਲਦੇ ਜਾਣਾ, ਜਾਂ ਮਤਲਬ ਅੱਗ ਉੱਗ 'ਤੇ ਪੈਰ ਸੇਕੀ ਦੀ, ਅੱਜ ਅੱਜ ਕੱਲ੍ਹ ਅੱਗ ਵੀ ਘੱਟ ਹੀ ਯਾਨੀ ਕਿ ਬਾਲੀ ਦੀ ਆ ਨਾ। ਅਤੇ ਟਕੋਰ ਦੇ ਨਾਲ ਮੈਂ ਕਹਿੰਦੀ ਦੋ ਤੋਂ ਤਿੰਨ ਵਾਰੀ ਇਹ ਇਹ ਟਕੋਰ ਹੋ ਜਾਵੇ ਨਾ, ਅਤੇ ਪਰਮਾਨੈਂਟਲੀ ਇਹ ਜਿਹੜੀ ਦਰਦ ਵਾ ਔਰ ਇਹ ਇਹ ਸਾਰਾ ਜਿਹੜੀ ਤਕਲੀਫ ਹੈ ਇਹ ਦੂਰ ਹੋ ਜਾਂਦੀ ਆ। ਅਤੇ ਇੱਦਾਂ ਦਸ ਪੰਦਰਾਂ ਮਿੰਟ ਬਾਅਦ ਟਕੋਰ ਕਰਨ ਤੋਂ ਬਾਅਦ ਇਹਨੂੰ ਹੈ ਨਾ ਪੈਰਾਂ ਨੂੰ ਜਦੋਂ ਕੱਢਣਾ ਆ, ਉਦੋਂ ਤਾਂ ਬਹੁਤ ਜ਼ਿਆਦਾ ਧਿਆਨ ਰੱਖਣਾ ਵਾ। ਧੋ ਤਾਂ ਸਾਰਾ ਹੀ ਲੈਂਦੇ ਗਰਮ ਪਾਣੀ, ਜਦੋਂ ਇਹਨੂੰ ਕੱਢਣਾ ਆ, ਇਹਨੂੰ ਕੱਢਣਾ ਫਟਾਫਟ ਗਰਮ ਤੌਲੀਏ ਦੇ ਵਿੱਚ ਲਪੇਟ ਲੈਣਾ। ਮੈਨੂੰ ਡਰ ਵੀ ਲੱਗਦਾ ਕਿਤੇ ਮੇਰਾ ਫੋਨ ਨਾ ਪਾਣੀ 'ਚ ਡਿੱਗ ਪਏ ਜਾਂ ਮੈਂ ਨਾ ਫੱਟੀ 'ਤੇ ਡਿੱਗ ਪਵਾਂ। ਇਹਨੂੰ ਫਟਾਫਟ ਤੌਲੀਏ ਦੇ ਵਿੱਚ, ਇਹਨੂੰ ਭੁੰਜੇ ਵਿਛਾਉਣਾ ਪਿਆ, ਤੌਲੀਏ ਦੇ ਵਿੱਚ ਕਵਰ ਕਰ ਲੈਣਾ ਤਾਂ ਕਿ ਇਹਨੂੰ ਹਵਾ ਨਾ ਲੱਗੇ। ਬਿਲਕੁਲ ਸਿਰਫ ਪਰਹੇਜ਼ ਇਹਦਾ ਇਹੀ ਆ, ਧੋਣ ਤੋਂ ਬਾਅਦ ਇਹਨੂੰ ਹਵਾ ਨਾ ਲੱਗੇ ਬਸ। ਜਦੋਂ ਆਹ ਪਾਣੀ ਸੁੱਕ ਗਿਆ, ਫਟਾਫਟ ਸੌਕਸ ਪਾ ਲੈਣੇ ਆ, ਹਵਾ ਨਾ ਲੱਗੇ ਬਸ ਬਿਲਕੁਲ ਵੀ। ਉਸ ਤੋਂ ਬਾਅਦ ਗਰਮ ਸ਼ੂਏ ਪਾ ਲੈਣੇ ਆ। ਸੋ ਤੁਹਾਨੂੰ ਕਿੱਦਾਂ ਦੀ ਲੱਗੀ ਟ੍ਰਿਕ ਦੱਸਿਓ ਮੈਨੂੰ। ਓਕੇ, thank you, ਸ਼ੁਕਰੀਆ। ਲਾਈਕ ਕਰ ਦਿਆ ਕਰੋ, ਹੋਊ ਜੀ ਕਰਦਾ ਤਾਂ ਕਮੈਂਟ ਵੀ ਕਰ ਦਿਓ। ਸਤਿ ਸ਼੍ਰੀ ਅਕਾਲ।